ਆਓ ਜੀ ਅੱਜ ਦੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਤੋਂ ਬਹੁਤ ਭਾਰੀ ਬਰਸਾਤ ਹੋਈ ਹੈ ਤੇ ਅਗਲੇ 48 ਘੰਟੇ ਵੀ ਜਿਉਂਦੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਆਸਮਾਨ ਕੇ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਮੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਨਿਟ ਕਲਬਾਂ ਨੂੰ ਸਾਰੇ ਪੰਚਾਇਤਾਂ ਨੂੰ ਸਾਰਾ ਪ੍ਰਸ਼ਾਸਨ ਮੈਕੂਦ ਲੱਗੇ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇਸ ਨੂੰ ਕਨੈਕਟ ਹੋ ਸਕਿਆ ਅੰਗਰੇਜ਼ਾਨੀ ਕਿੰਨੇ ਬਹੁਤ ਨਾਜ਼ੁਕ ਹੈ ਸਾਉਂ ਦਾ ਬੋੜੀ ਮਾਰ ਇਸ ਤਾਈ ਦੇ ਬਰਸਾਤ ਲਗਾਤਾਰ ਪਈ ਇੱਕ ਦੂਜਾ ਜੇ ਉਸ ਤੋਂ ਤੁਹਾਡਾ ਤੋਂ ਪਾਣੀ ਫੇਰੀ ਵੀ ਵਕਵਾ ਖੰਡਾਰਾਂ ਹੀ ਕੱਢੇ ਲੱਗੇ ਚੱਰੇਆ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜੀ ਨਾਲ ਪਹੁੰਚ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋੜਾ ਅਗੇ ਮਾਤਮਾ ਜੀ ਆਕਾਂਖਾਂ ਤੋਂ ਜੀ ਮਹਾਮਾਰੀ ਦੇ ਘਰਾਸੇ ਕੀ ਰਹਿਮ ਕਰੂਗਾ ਆ ਸਾਡੀ ਰਾਤੀ ਦੀ ਅਸੀਂ ਚੁਪਾ ਰਹੇ ਪੰਜਾਬ ਦੇ ਉੱਤੇ ਇੱਕ ਮਹਾਤਮਾ ਮੇਰੇ ਸਾਡੇ ਯੂਥ ਕਲੱਬ ਵਾਲਿਆਂ ਨੂੰ ਜੀਹੇ ਸਿਆਹੂ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੀ ਪਰਸ਼ੁਮਾ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਹੈ ਮੰਡਵਾਂ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਹੋਣ ਲੱਗਾ ਉਹਨੂੰ ਅਸੀਂ ਭਰ ਦੇ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸਾਰੇ ਇੰਟੈਂਸਿਟੀ ਜਿਹੜੀ ਬ੍ਰੀਚ ਹੋਣ ਲੱਗਾ ਉਸ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਨਾਮ ਦੁਆਰਾ ਬਸਤੀ ਦੇ ਵਿਚਕਾਰ ਜਿੱਥੇ ਵੀ ਹੈ ਸਾਰੇ ਪ੍ਰਸ਼ਾਸਨ ਸਾਡੀ ਸਾਰੀ ਟੀਮਾਂ ਲੱਗ ਰਹੀਆਂ ਮੇਰੇ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਇਹ ਕਿਸੇ ਦੀ ਨਹੀਂ ਜਿਹੜੀ ਹੈ ਕਿਸੇ ਨੂੰ ਚਿੱਤੀ ਅਲਾਉ ਨਹੀਂ ਜਿਵੇਂ ਕੋਈ ਕੋਈ ਬਹਾਨਾ ਲਾਉਂ ਨੂੰ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸਾਰੇ ਸਪੰਸਰਸ ਬਣਾ ਦਾ ਸਾਰੇ ਯੂ ਕਲੱਬ ਦੇ ਬਣਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਆਕੇ 48 ਘੰਟੇ ਅਗਲੇ 48 ਘੰਟੇ ਆਪਾਂ ਇਸ ਮੁਸੀਬਤ ਦੇ ਨਾਲ ਜਿਹੜਾ ਹੈ ਨਜਿੱਕ ਸਖੀ ਬਹੁਤ ਦੁੱਖਾਂ ਮੈਂ। ਸਿਕਾ ਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਤੋਂ ਬਹੁਤ ਭਾਰੀ ਬਰਸਾਤ ਛੁੱਟੀ ਹੈ ਤੇ ਅਗਲੇ 48 ਘੰਟੇ ਵੀ ਜਿਵੇਂ ਹੈ ਬਰਸਾਤ ਬਹੁਤ ਜ਼ਿਆਦਾ ਹੈ। ਅਸਲ ਵਿੱਚ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ ਸਾਰੇ ਪੰਚਾਂ ਨੂੰ ਸਾਰਾ ਪ੍ਰਸ਼ਾਸਨ ਮੈਕਬੂਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਇਸ ਕਨੈਕਟਿਵਟੀ ਸੀ ਅਗਲੇ ਹਰ ਕਾਨੀ ਕਿੰਨੇ ਬਹੁਤ ਨਾਜੁਕ ਹੈ ਸਾਉਂ ਦਾ ਬੋਰੀ ਮਾਰ ਇਸ ਤਾਈ ਦੇ ਵੀ ਬਰਖਾਤ ਲਗਾਤਾਰ ਪਈ ਇੱਕ ਦੂਜਾ ਜਿਹੜਾ ਤੁਹਾਡਾ ਤੋਂ ਪਾਣੀ ਪੈ ਰਿਹਾ ਵੀ ਵਕਵਾ ਖੰਡਾਰਾਂ ਨਹੀਂ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜੀ ਨਾਲ ਪਹੁੰਚ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋਲਾ ਅਗੇ ਮਹਾਤਮਾ ਜੀ ਕਾਂਸੇ ਦਾ ਇਹ ਮਹਾਨ ਮਨੁੱਖੀ ਵਿਰਾਸਤ ਹੈ ਜਿਹਨੂੰ ਸਭ ਨੂੰ ਲੱਭਣਾ ਚਾਹੀਦਾ ਹੈ ਆ ਸਾਡੀ ਰਾਜ ਦੀ ਉਸੇ ਚੁਪਾ ਜਿਹਨ ਪੰਜਾਬ ਦੇ ਉਤੇ ਖਿਫਾਤ ਨੇ ਮੇਰੇ ਸਾਡੇ ਯੂਥ ਕਲੱਬਾਂ ਨਾਲ ਇਹ ਇਨੀਸ਼ੀਏਟਿਵ ਸਿਆਉ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੀ ਪਰਛਮਾ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਮੰਡ ਹੋਂ ਦੇ ਵਿੱਚ ਅੱਥੇ ਇੱਕ ਵੱਡਾ ਬ੍ਰੀਚ ਜਿਹੜਾ ਨਹਿਰ ਤੇ ਹੁੰ ਲੱਗਿਆ ਉਹਨੂੰ ਅਸੀਂ ਭਰ ਦੇ ਜਿਹੜਾ ਬਹੁਤ ਵੱਡਾ ਬ੍ਰੀਚ ਨੂੰ ਸੂਚੇ ਸਾਰੇ ਇੰਟੈਕਸ ਦੇ ਜਿਹੜੀ ਬ੍ਰੀਚ ਹੈ ਅਸਲ ਵਿੱਚ ਜੇ ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਪਰ ਆਮ ਦੁਆਵਾ ਬਸਤੀ ਦੇ ਵਿੱਚ ਪਾਣੀ ਕਿੱਥੇ ਨਹੀਂ ਹੈ ਸਾਰੇ ਪ੍ਰਸ਼ਾਸਨ ਚੰਡੀ ਸਾਰੀ ਟੀਮਾਂ ਲੱਗ ਰਹੀਆਂ ਰਵੀਰ ਸਿੰਘ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਕਿ ਆ ਕਿਸੇ ਵੀ ਜਿਹੜੀ ਹੈ ਕਿਸੇ ਨਿੱਕੀ ਅਲਾਉ ਨਹੀਂ ਜਿਵੇਂ ਕੋਈ ਕੋਈ ਮਾਨਾ ਲਾਉ ਨਹੀਂ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਜੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਹੈ ਸਾਰੇ ਇਸ ਪ੍ਰਿੰਸਪਲ ਨਾਲ ਸਾਰੇ ਯੂਥ ਕਲੱਬ ਤੇ ਬਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ 48 ਘੰਟੇ ਅਗਲੇ 72 ਘੰਟੇ ਆਪਾਂ ਇਸ ਨੂੰ ਸਹੀ ਗੁਜ਼ਰੇ ਨਾਲ ਜਿਹੜਾ ਨਹੀਂ ਜਿੱਤ ਸਕੀ ਬਹੁਤ ਬਹੁਤ ਆਨੰਦ ਮਾਣੋ